Punjabi film Gelo ਕੱਲ੍ਹ ਰਿਲੀਜ਼ ਹੋ ਗਈ ਹੈ। ਫਿਲਮ ਦੀ ਸਕਰੀਨਿੰਗ ਦੇ ਮੌਕੇ ਸਟਾਰ ਕਾਸਟ ਮੋਹਾਲੀ ਪੁੱਜੀ। ਫਿਲਮ ਦੇ ਵਿੱਚ ਜਸਪਿੰਦਰ ਚੀਮਾ, ਪਵਨ ਮਲਹੋਤਰਾ, ਗੁਰਜੀਤ ਸਿੰਘ ਅਤੇ ਦਿਲਾਵਰ ਸਿੱਧੂ ਨੇ ਮੁੱਖ ਕਿਰਦਾਰ ਨਿਭਾਇਆ। ਸਕਰੀਨਿੰਗ ਦੇ ਮੌਕੇ ਤੇ ਸਟਾਰ ਕਾਸਟ ਨੇ ਕਿਹਾ ਕਿ ਉਹਨਾਂ ਨੇ ਬਹੁਤ ਮਿਹਨਤ ਕੀਤੀ ਹੈ ਅਤੇ ਉਹਨਾਂ ਨੂੰ ਫਿਲਮ ਤੋਂ ਬਹੁਤ ਉਮੀਦਾਂ ਨੇ। ਗੇਲੋ ਫਿਲਮ ਦੀ ਕਹਾਣੀ ਪੰਜਾਬੀ ਨਾਵਲ ਗੇਲੋ ਤੇ ਆਧਾਰਿਤ ਹੈ, ਜਿਸ ਨੂੰ ਸਵਰਗੀ ਰਾਮ ਸਰੂਪ ਅਣਖੀ ਨੇ ਲਿਖਿਆ ਸੀ। ਫਿਲਮ ਨੂੰ ਮਨਭਵਨ ਸਿੰਘ ਨੇ ਡਾਇਰੈਕਟ ਕੀਤਾ ਹੈ। ਫਿਲਮ ਮਾਲਵੇ ਦੇ ਇੱਕ ਪਿੰਡ ਦੀ ਕੁੜੀ ਦੀ ਜ਼ਿੰਦਗੀ ਵਿਚਾਲੇ ਆਉਂਦੇ ਉਤਾਰ ਚੜ੍ਹਾਅ ਨੂੰ ਵਿਖਾਉਂਦੀ ਹੈ। ਪੰਜਾਬੀ ਗਾਇਕ ਬਿਲਾਲ ਦਾ ਨਵਾਂ ਟਰੈਕ ਬਲਾ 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 ਅੱਠ ਅਗਸਤ ਨੂੰ ਰਿਲੀਜ਼ ਹੋਵੇਗਾ। ਇਸ ਤੋਂ ਪਹਿਲਾਂ ਗੀਤ ਦਾ ਟੀਜ਼ਰ ਤੇ ਇੱਕ ਮੋਸ਼ਨ ਪੋਸਟਰ ਰਿਲੀਜ਼ ਕੀਤਾ ਗਿਆ, ਜਿਸ ਵਿੱਚ ਬਿਲਾਲ ਕਾਫੀ ਹੈਰਾਨ ਦਿਖਾਈ ਦੇ ਰਹੇ ਨੇ। ਬਿਲਾਲ ਇਸ ਤੋਂ ਪਹਿਲਾਂ ਕਈ ਹਿੱਟ ਟਰੈਕਸ ਦੇ ਚੁੱਕੇ ਨੇ। ਪੰਜਾਬੀ ਗਾਇਕ ਏਕੇ ਦੇ ਮਸ਼ਹੂਰ ਗੀਤ ਬਰਾਊਨ ਬॉय ਦਾ ਰੀਮਿਕਸ ਵਰਜਨ ਰਿਲੀਜ਼ ਕੀਤਾ ਗਿਆ ਹੈ। ਨਵੇਂ ਵਰਜਨ ਦੇ ਵਿੱਚ ਰੈਪ ਤੇ ਗਾਣੇ ਦੇ ਬੋਲਾਂ ਨੂੰ ਜ਼ਬਰਦਸਤ ਮਿਊਜ਼ਿਕ ਦਾ ਰੀਮਿਕਸ ਦਿੱਤਾ ਗਿਆ ਹੈ। ਇਸ ਤੋਂ ਪਹਿਲਾਂ ਓਰੀਜਨਲ ਬਰਾਊਨ ਬॉय ਨੂੰ ਵੀ ਦਰਸ਼ਕਾਂ ਨੇ ਖੂਬ ਪਸੰਦ ਕੀਤਾ ਸੀ। ਪੰਜਾਬੀ ਦਰਸ਼ਕਾਂ ਦੇ ਦਿਲਾਂ ਤੇ ਰਾਜ ਕਰ ਰਹੇ ਕੁਲਵਿੰਦਰ ਬਿੱਲਾ ਦੇ ਨਵੇਂ ਟਰੈਕ ਬਾਰਾਂ ਮਹੀਨੇ ਨੇ ਧਮਾਲ ਮਚਾਈ ਹੋਈ ਹੈ। ਗਾਣਾ ਰਿਲੀਜ਼ ਹੋਏ ਨੂੰ ਇੱਕ ਹਫ਼ਤਾ ਹੀ ਹੋਇਆ ਹੈ ਤੇ ਹੁਣ ਤੱਕ YouTube ਤੇ ਗਿਆਰਾਂ ਲੱਖ ਤੋਂ ਵੱਧ ਲੋਕ ਇਸ ਗੀਤ ਨੂੰ ਵੇਖ ਚੁੱਕੇ ਨੇ। ਬਿੱਲਾ ਨੇ ਟਾਈਮ ਟੇਬਲ, ਡੀਜੇ ਵੱਜਦਾ ਵਰਗੇ ਕਈ ਹਿੱਟ ਸੌਂਗਸ ਦੇ ਕੇ ਆਪਣੀ ਵੱਖਰੀ ਪਛਾਣ ਬਣਾ ਲਈ ਹੈ। ਅਭਿਨੇਤਾ ਇਰਫਾਨ ਖਾਨ ਦੀ ਅਗਲੀ ਫਿਲਮ ਇੱਕ ਡਾਰਕ ਕਾਮੇਡੀ ਹੈ, ਜਿਸ ਦਾ ਨਿਰਦੇਸ਼ਨ ਅਭਿਨੈ ਦੇਵ ਕਰਨਗੇ। ਅਭਿਨੈ ਨੇ ਦੱਸਿਆ ਕਿ ਮੈਂ ਇਰਫਾਨ ਖਾਨ ਦੇ ਨਾਲ ਇੱਕ ਫਿਲਮ ਬਣਾ ਰਿਹਾ ਹਾਂ ਜੋ ਕਿ ਡਾਰਕ ਕਾਮੇਡੀ ਹੈ। ਇਹ ਉਹੀ ਫਿਲਮ ਹੈ ਜਿਸ ਦਾ ਨਿਰਮਾਣ ਰਕੇਸ਼ ਰੋਸ਼ਨ ਨੇ ਕਰਨਾ ਸੀ। ਹੁਣ ਇਸ ਫਿਲਮ ਦੇ ਲਈ ਕਿਸੇ ਦੂਜੇ ਪ੍ਰੋਡਕਸ਼ਨ ਨਾਲ ਗੱਲ ਚੱਲ ਰਹੀ ਹੈ। ਆਜ਼ਾਦੀ ਦੇ ਸੱਤਰ ਸਾਲ ਦੇ ਜਸ਼ਨ ਨੂੰ ਮਨਾਉਣ ਦੇ ਵਿੱਚ ਮੋਦੀ ਸਰਕਾਰ ਕੋਈ ਕਮੀ ਨਹੀਂ ਰਹਿਣ ਦੇਣਾ ਚਾਹੁੰਦੀ। ਨੌ ਅਗਸਤ ਤੋਂ ਤੇਈ ਅਗਸਤ ਤੱਕ ਆਯੋਜਿਤ ਹੋਣ ਵਾਲੇ ਸਮਾਰੋਹ ਦਾ ਨਾਮ ਸੱਤਰ ਸਾਲ ਆਜ਼ਾਦੀ ਯਾਦ ਕਰੋ ਕੁਰਬਾਨੀ ਰੱਖਿਆ ਗਿਆ ਹੈ। ਸੂਤਰਾਂ ਦੇ ਮੁਤਾਬਕ ਮਹਾਨ ਗਾਇਕਾ ਆਸ਼ਾ ਭੋਂਸਲੇ ਅਤੇ ਗਾਇਕ ਕੁਮਾਰ ਸ਼ਾਨੂ ਦੇਸ਼ ਦੀਆਂ ਅਲੱਗ-ਅਲੱਗ ਸਰਹੱਦਾਂ ਤੇ ਜਾ ਕੇ ਲੋਕਾਂ ਤੇ ਸੈਨਿਕਾਂ ਦੇ ਵਿਚਾਲੇ ਦੇਸ਼ ਭਗਤੀ ਦੇ ਗੀਤ ਸੁਣਾਉਣਗੇ। ਵਰੁਣ ਧਵਨ, ਜੌਨ ਅਬਰਾਹਮ ਅਤੇ ਜੈਕਲਿਨ ਫਰਨਾਂਡਿਸ ਸਟਾਰਰ ਫਿਲਮ ਟਿਸ਼ੂਮ ਨੇ ਪਹਿਲੇ ਹਫ਼ਤੇ ਵਿੱਚ ਤਰਵੰਜਾ ਕਰੋੜ ਤੋਂ ਵੱਧ ਦੀ ਕਮਾਈ ਕੀਤੀ ਹੈ। ਇਹ ਫਿਲਮ ਰੋਹਿਤ ਧਵਨ ਨੇ ਨਿਰਦੇਸ਼ਿਤ ਕੀਤੀ ਸੀ। ਬਿਆਨ ਦੇ ਮੁਤਾਬਕ ਡਿਸ਼ੂਮ ਨੇ ਪਹਿਲੇ ਵੀਕਐਂਡ ਵਿੱਚ ਸੈਂਤੀ ਦਸ਼ਮਲਵ ਬੱਤੀ ਕਰੋੜ ਰੁਪਏ ਦੀ ਕਮਾਈ ਕੀਤੀ ਹੈ। ਦੋ ਵੱਡੀਆਂ ਫਿਲਮਾਂ ਮੋਹਨਜੋਦਾੜੋ ਤੇ ਰੁਸਤਮ ਇੱਕੋ ਦਿਨ ਯਾਨੀ ਬਾਰਾਂ ਅਗਸਤ ਨੂੰ ਰਿਲੀਜ਼ ਹੋਣ ਜਾ ਰਹੀਆਂ ਨੇ। ਅਕਸ਼ੇ ਨੂੰ ਇਸ ਗੱਲ ਦੀ ਚਿੰਤਾ ਨਹੀਂ ਹੈ ਕਿ ਉਸੇ ਦਿਨ ਰਿਲੀਜ਼ ਹੋ ਰਹੀ ਰਿਤਿਕ ਰੋਸ਼ਨ ਦੀ ਫਿਲਮ ਮੋਹਨਜੋਦਾੜੋ ਉਹਨਾਂ ਦੀ ਫਿਲਮ ਨੂੰ ਪ੍ਰਭਾਵਿਤ ਕਰ ਸਕਦੀ ਹੈ। ਅਕਸ਼ੇ ਕੁਮਾਰ ਨੇ ਇੱਕ ਇੰਟਰਵਿਊ ਦੇ ਵਿੱਚ ਕਿਹਾ ਕਿ ਇੱਕ ਵੱਡੀ ਤਰੀਕ ਹੈ, ਇਹ ਛੁੱਟੀਆਂ ਦਾ ਸਮਾਂ ਹੈ। ਪਹਿਲਾਂ ਵੀ ਅਸੀਂ ਵੇਖਿਆ ਕਿ ਦੋ ਵੱਡੀਆਂ ਫਿਲਮਾਂ ਇੱਕੋ ਸਮੇਂ ਚੱਲ ਸਕਦੀਆਂ ਨੇ। ਅਸੀਂ ਚਾਹੁੰਦੇ ਹਾਂ ਕਿ ਦੋਵੇਂ ਫਿਲਮਾਂ ਚੰਗਾ ਪ੍ਰਦਰਸ਼ਨ ਕਰਨ। ਅਭਿਨੇਤਰੀ ਜੈਨੇਲੀਆ ਦੇਸ਼ਮੁਖ ਸ਼ੁੱਕਰਵਾਰ ਨੂੰ ਉਨੱਤੀ ਸਾਲ ਦੀ ਹੋ ਗਈ। ਕਈ ਬਾਲੀਵੁੱਡ ਦਿੱਗਜਾਂ ਨੇ ਉਹਨਾਂ ਨੂੰ ਵਧਾਈ ਦਿੱਤੀ। ਜੈਨੇਲੀਆ ਦੇ ਪਤੀ ਰਿਤੇਸ਼ ਨੇ ਵੱਖਰੇ ਅੰਦਾਜ਼ ਵਿੱਚ ਉਹਨਾਂ ਨੂੰ ਬਰਥਡੇ ਵਿਸ਼ ਕੀਤਾ। ਰਿਤੇਸ਼ ਦੇਸ਼ਮੁਖ ਨੇ ਲਿਖਿਆ, ਜਨਮ ਦਿਨ ਮੁਬਾਰਕ ਹੋ ਜੈਨੇਲੀਆ ਦੇਸ਼ਮੁਖ, ਤੁਹਾਨੂੰ ਹੱਸਦਾ ਦੇਖਣ ਤੋਂ ਜ਼ਿਆਦਾ ਮੈਨੂੰ ਕੋਈ ਖੁਸ਼ ਨਹੀਂ ਕਰ ਸਕਦਾ। Happy birthday Genelia.
ਦੋ ਹਜ਼ਾਰ ਪੰਦਰਾਂ ਦੀ ਬਲੌਕਬਸਟਰ ਫਿਲਮ ਬਾਹੁਬਲੀ ਦੇ ਸੀਕੁਅਲ ਬਾਹੁਬਲੀ ਦਾ ਕਨਕਲੂਜਨ ਦਾ ਹਰ ਕੋਈ ਬੇਸਬਰੀ ਨਾਲ ਇੰਤਜ਼ਾਰ ਕਰ ਰਿਹਾ ਹੈ। ਇਸ ਮੋਸਟ ਅਵੇਟਡ ਫਿਲਮ ਦੇ ਰਿਲੀਜ਼ ਡੇਟ ਵਿੱਚ ਬਦਲਾਅ ਕੀਤਾ ਗਿਆ ਹੈ। ਇਹ ਫਿਲਮ ਚੌਦਾਂ ਅਪ੍ਰੈਲ ਦੋ ਹਜ਼ਾਰ ਸਤਾਰਾਂ ਨੂੰ ਰਿਲੀਜ਼ ਹੋਣੀ ਸੀ, ਪਰ ਹੁਣ ਇਹ ਫਿਲਮ ਅਠਾਈ ਅਪ੍ਰੈਲ ਦੋ ਹਜ਼ਾਰ ਸਤਾਰਾਂ ਨੂੰ ਰਿਲੀਜ਼ ਹੋਵੇਗੀ। ਧਰਮਾ ਪ੍ਰੋਡਕਸ਼ਨ ਦੇ ਮਾਲਿਕ ਅਤੇ ਬਾਲੀਵੁੱਡ ਦੇ ਜਾਣੇ-ਮਾਨੇ ਡਾਇਰੈਕਟਰ ਕਰਨ ਜੌਹਰ ਨੇ ਟਵੀਟ ਕਰਕੇ ਇਸ ਦੀ ਜਾਣਕਾਰੀ ਦਿੱਤੀ ਹੈ। ਫਿਲਮ ਬਾਰ-ਬਾਰ ਦੇਖੋ ਨਾਲ ਬਾਲੀਵੁੱਡ ਵਿੱਚ ਕਰੀਅਰ ਦੀ ਸ਼ੁਰੂਆਤ ਕਰ ਰਹੀ ਨਿਰਦੇਸ਼ਕ ਨਿੱਤਿਆ ਮੇਨਨ ਨੇ ਕਿਹਾ ਕਿ ਫਿਲਮ ਜਟਲ ਹੋਣ ਦੇ ਨਾਲ-ਨਾਲ ਆਸਾਨ ਵੀ ਹੈ। ਉਹਨਾਂ ਨੇ ਦੱਸਿਆ ਕਿ ਇਹ ਪਿਆਰ ਅਤੇ ਜ਼ਿੰਦਗੀ ਦੀ ਖੂਬਸੂਰਤ ਕਹਾਣੀ ਹੈ। ਇਹ ਸਧਾਰਨ, ਪਿਆਰੀ ਅਤੇ ਸਮਝ ਵਾਲੀ ਫਿਲਮ ਹੈ। ਇਹ ਸਧਾਰਨ ਤੌਰ ਤੇ ਜ਼ਿੰਦਗੀ ਦੇ ਛੋਟੇ-ਛੋਟੇ ਪਲਾਂ ਉੱਤੇ ਆਧਾਰਿਤ ਹੈ।